ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤਿੰਨ ਗਾਵਾਂ ਸੇਲ ਲਈ ਤਿਆਰ ਨੇ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜੀ ਦੀ ਜਾਣਕਾਰੀ ਦਿਓ।
ਪਹਿਲੀ ਵੀਡੀਓ ਰਾਤ ਸੂਈ ਵੈੜ, ਰਾਤ ਸੂਈ ਆ ਜੀ, ਜਰਸੀ ਜੀ।
ਹਾਂਜੀ।
ਹਾਂਜੀ, ਮਗਰ ਵੱਛੀ ਆ ਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ 36,000 ਰੁਪਏ ਦੇ ਦਾਂਗੇ ਜੀ।
37,000 ਜੀ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਮਗਰ ਵੱਛੀ ਹੈ, ਬਹੁਤ ਸੋਹਣੀ। ਰਾਤ ਹੀ ਸੂਈ ਬਾਈ?
ਹਾਂਜੀ, ਰਾਤ ਸੂਈ ਆ। ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਹੈਗੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵੈੜ ਵੀਰੇ ਸੂਣ ਵਾਲੀ ਆ, ਲੈਂਦੀ ਆ 2-4 ਦਿਨ।
ਹਾਂਜੀ।
ਸੀਲ ਠੰਡੀ ਫਿਰ ਪੂਰੀ ਆ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਬਾਈ ਰੇਟ?
ਇਹਦਾ 35,000 ਦੀ ਹਾਂ ਨਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਬਸ 2-4 ਦਿਨ ਰਹਿੰਦੇ ਆ।
ਹਾਂਜੀ।
ਤੋਰ ਦੋ ਭਰਾ ਨੂੰ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਨੇ ਰੇਟ ਬਿਲਕੁਲ ਜਾਇਜ਼ ਆ, ਘੱਟ ਮੁੱਲ ਵਾਲੀਆਂ।
ਦੇਣ ਲੈਣੀ ਆ ਜਮਾ, ਕੋਈ ਮੁੱਲ ਆਪਾਂ 40 ਨਹੀਂ 42 ਨਹੀਂ ਕਰਿਆ।
ਹਾਂਜੀ।
ਹਾਂ, ਵੈੜ ਦੂਜੇ ਸੂਏ ਆ, ਪੂਰਾ ਲੱਸੀ ਫਿੱਕੀ ਆ, ਸਾਂਭਣ ਵਾਲੀ ਆ।
ਠੀਕ ਹੈ ਜੀ।
ਘਰੇ ਉਹ ਜੇ ਸੀਗੀ।
ਠੀਕ
ਤੇ ਹੈ ਵੀ ਪੰਜਾਬ ਵਾਲੀ ਆ, ਕੋਈ ਕਹਦੇ ਵੀ ਹਿਮਾਚਲ ਵਾਲੀ ਤਾਂ ਵੀ ਜ਼ਿੰਮੇਵਾਰ ਆਪਾਂ। ਹੋਰ
ਠੀਕ ਹੈ ਜੀ, ਠੀਕ ਹੈ ਜੀ। ਬੰਨ ਦੋ ਜੀ, ਬੰਨ ਦੋ। ਲੋ ਭਰਾ, ਬਾਈ ਨੇ ਰੇਟ ਦੱਸਤਾ ਆਪਾਂ ਨੂੰ ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ।
ਅੱਜ ਹੱਥੋਂ ਤਲਾਈ ਚੱਲੇ ਦਾ, ਜਿੱਧਰ ਦੀ ਮਰਜ਼ੀ ਬਾਈ।
ਠੀਕ ਹੈ ਜੀ, ਠੀਕ ਹੈ। ਲੋ
ਥਣਾ ਥੁਣਾ ਦੀ ਭਾਰ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, 3 ਨੰਬਰ ਦੱਸੋ ਜੀ।
ਇਹ ਸੂਈ ਵੀ ਆ ਵੀਰੇ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਮਗਰ ਭਰਾ ਬੱਚਾ?
ਮਗਰ ਬੱਚਾ ਜੀ।
ਬੱਸਾ।
ਹਾਂ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ 37,000 ਦੀ ਦੇ ਦਾਂਗੇ।
37,000।
ਹਾਂਜੀ, 14 ਕਿਲੋ ਦੁੱਧ ਆ, ਆਪਾਂ 12 ਕੰਡੇ ਤੇ ਤਲਾ ਕੇ ਦਵਾਂਗੇ।
ਤਲਾ ਕੇ ਚਾਚਾ?
ਹਾਂ, ਚਾਰ ਡੰਗ ਝੋਲੇ, ਪੰਜ ਢੋਲੇ ਭਾਵੇਂ, ਹੋਰ ਦੱਸੋ।
ਠੀਕ ਹੈ ਜੀ, ਤੋਰ ਦੋ ਭਰਾ ਨੂੰ। ਲੋ ਭਰਾ।
ਮਾਰਦੀ ਮੂਰਦੀ ਨਹੀਂ, ਮਾੜੇ ਮਾੜੇ ਸਿੰਗ ਜ਼ਰੂਰ ਹੈਗੇ ਆ।
ਠੀਕ ਹੈ ਜੀ।
ਤੇ ਕੋਈ ਕੋਈ ਚੱਲੀ, ਕੋਈ ਚੋਈ ਚੱਲੇ।
ਠੀਕ ਹੈ ਜੀ।
ਹਾਂ, ਕੋਈ ਤਸੱਲੀ ਵਾਲੀ ਆ ਨਹੀਂ ਕੋਈ। ਹਾਂ।
ਚੈੱਕ ਕਰ ਸਕਦੇ ਹੋ, ਰੇਟ ਬਾਈ ਨੇ ਬਿਲਕੁਲ ਜਾਇਜ਼ ਦੱਸਿਆ। ਤੇ ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਬਾਈ ਕਹਿੰਦਾ ਲੈ ਜਾ ਸਕਦੇ ਭਰਾ। ਠੀਕ ਹੈ ਜੀ, ਲਓ ਜੀ।
ਹੁਣ ਤਾਂ ਬਾਕੀ ਟਾਈਮ ਵੀ ਦੇਖ ਲਓ, 10 ਵਜੇ ਆ ਹਜੇ, ਸਵੇਰ ਦੀ ਚੋਈ ਵੀ ਆ।
ਠੀਕ ਹੈ।
ਸ਼ਾਮ ਨੂੰ ਤਾਂ ਲੇਵਾ ਇਦੂੰ ਫੁੱਲ ਬਣ ਜਾਂਦਾ ਇਹਦਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਕਹਿੰਦਾ ਵੀ ਟਾਈਮ
ਕਈ ਵਾਰੀ ਅਗਲਾ ਕੋਈ ਕਹਿੰਦਾ ਖਨੀ ਦੁੱਧ ਛੱਡਿਆ, ਹੁਣ ਤਾਂ ਸਾਰਿਆਂ ਦੇ ਸਾਹਮਣੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਸੂਈ ਵੀ 10 ਵਜੇ ਦਾ ਟਾਈਮ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ।